ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਮਹਾਨ ਦਾਰਸ਼ਨਿਕ, ਫਿਲਾਸਫਰ, ਗੁਰਮਤਿ ਪ੍ਰਚਾਰਕ, ਸਿੱਖ ਸੰਸਥਾਵਾਂ ਦੇ ਮੋਢੀ, ਪੰਜਾਬੀ ਪੱਤਰਕਾਰੀ ਦੇ ਮੋਢੀ, ਸਿੰਘ ਸਭਾ ਲਹਿਰ ਦੇ ਰੂਹੇ ਰਵਾਂ ਰਹੇ ਪ੍ਰੋਫੈਸਰ ਗੁਰਮੁਖ ਸਿੰਘ ਜੀ ਹੁਣਾਂ ਦਾ ਜਨਮ ਦਿਨ ਹੈ। ਆਪਾਂ ਮੁੱਢਲੇ ਰੂਪ ਦੇ ਵਿੱਚ ਉਹਨਾਂ ਦੇ ਜੀਵਨ ਦੇ ਨਾਲ, ਉਹਨਾਂ ਦੇ ਕਾਰਜ ਦੇ ਨਾਲ ਤੇ ਉਹਨਾਂ ਨੂੰ ਜਿਹੜੀਆਂ ਚੁਣੌਤੀਆਂ ਦੇਖਣੀਆਂ ਪਈਆਂ ਉਹਦੇ ਬਾਰੇ ਤੁਹਾਡੇ ਨਾਲ ਸਾਂਝ ਪਾਉਣੀ ਹੈ। ਪ੍ਰੋਫੈਸਰ ਗੁਰਮੁਖ ਸਿੰਘ ਹੁਣਾਂ ਦਾ ਜਿਹੜਾ ਜਨਮ ਹੈ ਉਹ ਭਾਈ ਵਸਾਵਾ ਸਿੰਘ ਦੇ ਗ੍ਰਹਿ ਵਿਖੇ ਪੰਦਰਾਂ ਅਪ੍ਰੈਲ ਅਠਾਰਾਂ ਸੌ ਉਣੰਜਾ ਈਸਵੀ ਨੂੰ ਹੋਇਆ। ਜਾਣੀ ਆਪਾਂ ਇਹ ਕਹਿ ਲਈਏ ਵੀ ਕੋਈ ਪੰਜਾਬ ਜਦੋਂ ਅੰਗਰੇਜ਼ਾਂ ਦੇ ਅਧੀਨ ਹੋਇਆ ਹਜੇ ਪੰਦਰਾਂ ਵੀਹ ਦਿਨ ਹੀ ਹੋਏ ਸਨ। ਭਾਈ ਵਸਾਵਾ ਸਿੰਘ ਜੀ ਜਿਹੜੇ ਚੰਦੜ ਪਿੰਡ ਦੇ ਰਹਿਣ ਵਾਲੇ ਸਨ, ਇਹ ਗੁੱਜਰਾਂ ਵਾਲੇ ਜ਼ਿਲ੍ਹੇ ਦੇ ਵਿੱਚ ਪੈਂਦਾ ਸੀਗਾ। ਕਿਸੇ ਵੇਲੇ ਇਹ ਸ਼ੇਰ ਸਿੰਘ ਦੇ ਲੰਗਰਖਾਨੇ ਦੇ ਵਿੱਚ ਵੀ ਬਾਵਰਚੀ ਦਾ ਕੰਮ ਕਰਦੇ ਸਨ। ਉੱਥੋਂ ਭਾਈ ਨਿਹਾਲ ਸਿੰਘ ਮਹਾਰਾਜਾ ਕਪੂਰਥਲਾ ਇਹਨਾਂ ਨੂੰ ਆਪਣੇ ਨਾਲ ਲੈ ਆਏ ਸਨ। ਇੱਥੇ ਮਹਾਰਾਜਾ ਨਿਹਾਲ ਸਿੰਘ ਦੇ ਦੋ ਪੁੱਤਰ ਸਨ, ਇੱਕ ਰਣਧੀਰ ਸਿੰਘ ਤੇ ਇੱਕ ਬਿਕਰਮਾ ਸਿੰਘ। ਜਿਹੜਾ ਭਾਈ ਬਿਕਰਮਾ ਸਿੰਘ ਸੀਗਾ, ਇਹਨੇ ਭਾਈ ਵਸਾਵਾ ਸਿੰਘ ਨੂੰ ਆਪਣੇ ਕੋਲ ਰੱਖ ਲਿਆ ਤੇ ਨਾਲ ਹੀ ਪ੍ਰੋਫੈਸਰ ਗੁਰਮੁਖ ਸਿੰਘ ਦੀ ਜਿਹੜੀ ਮੁੱਢਲੀ ਵਿੱਦਿਆ ਹੈਗੀ ਹੈ ਉਹ ਵੀ ਜਿਹੜੇ ਬਿਕਰਮਾ ਸਿੰਘ ਸਨ ਰਾਜਾ, ਉਹਨਾਂ ਦੀ ਦੇਖ ਰੇਖ ਦੇ ਥੱਲੇ ਸ਼ੁਰੂ ਹੋਈ। ਮੁੱਢਲੇ ਰੂਪ ਦੇ ਵਿੱਚ ਸੰਪਰਦਾਈ ਵਿੱਦਿਆ ਦਿੱਤੀ ਗਈ, ਗੁਰਬਾਣੀ ਦਾ ਬੋਧ, ਭਾਸ਼ਾਵਾਂ ਦਾ ਬੋਧ ਹਾਸਲ ਕੀਤਾ। ਫਿਰ ਕਪੂਰਥਲੇ ਦੇ ਸਕੂਲਾਂ ਦੇ ਵਿੱਚ ਪੜ੍ਹ ਕੇ ਉਚੇਰੀ ਵਿੱਦਿਆ ਦੇ ਵਾਸਤੇ ਗੌਰਮੈਂਟ ਕਾਲਜ ਲਾਹੌਰ ਅੰਦਰ ਗਏ। ਇੱਕ ਵਾਰੀ ਮਹਾਰਾਜਾ ਕਪੂਰਥਲਾ ਨੂੰ ਮਿਲਣ ਦੇ ਲਈ ਉੱਚ ਸਿੱਖਿਆ ਵਿਭਾਗ ਦਾ ਇੱਕ ਅਫਸਰ ਮਿਸਟਰ ਡੈਨਿਸ ਆਇਆ ਸੀਗਾ। ਉਹਦਾ ਕਮਾਲ ਦਾ ਚਿੱਤਰ ਸੀਗਾ ਜਿਹੜਾ ਉਹ ਪ੍ਰੋਫੈਸਰ ਗੁਰਮੁਖ ਸਿੰਘ ਹੁਣਾਂ ਨੇ ਬਣਾਇਆ, ਜਿੱਥੋਂ ਸਾਨੂੰ ਪਤਾ ਲੱਗਦਾ ਵੀ ਉਹਨਾਂ ਦੇ ਅੰਦਰ ਚਿੱਤਰਕਾਰੀ ਦਾ ਗੁਣ ਵੀ ਜਿਹੜਾ ਸੀ ਉਹ ਸਮੋਇਆ ਹੋਇਆ ਸੀ। ਉਸਨੇ ਇਹਨਾਂ ਨੂੰ ਰਾਏ ਦਿੱਤੀ ਵੀ ਤੁਸੀਂ ਰੁੜਕੀ ਚਲੇ ਜਾਓ ਇੰਜੀਨੀਅਰਿੰਗ ਕਾਲਜ ਦੇ ਵਿੱਚ, ਉੱਥੇ ਜਾ ਕੇ ਇੰਜੀਨੀਅਰਿੰਗ ਕਰੋ।
ਕਪੂਰਥਲੇ ਵਾਲੇ ਰਾਜਾ ਜੀ ਚਾਹੁੰਦੇ ਸਨ ਵੀ ਵਕਾਲਤ ਕੀਤੀ ਜਾਏ, ਪਰ ਸ਼ਾਇਦ ਉਦੋਂ ਤੱਕ ਪ੍ਰੋਫੈਸਰ ਗੁਰਮੁਖ ਸਿੰਘ ਨੂੰ ਥੋੜ੍ਹਾ ਥੋੜ੍ਹਾ ਸਮਝ ਆਉਣੀ ਸ਼ੁਰੂ ਹੋ ਗਈ ਸੀ ਵੀ ਉਹਨਾਂ ਦੇ ਜੀਵਨ ਦਾ ਨਿਸ਼ਾਨਾ ਕੀ ਹੈ। ਲਾਹੌਰ ਤੋਂ ਉਹਨਾਂ ਨੇ ਐਫ ਏ ਕੀਤੀ, ਬਾਅਦ ਦੇ ਵਿੱਚ ਗਣਿਤ ਦੇ ਅੰਦਰ ਐਮ ਏ ਤੱਕ ਦੀ ਪੜ੍ਹਾਈ ਹੈ ਜਿਹੜੀ ਉਹਨਾਂ ਨੇ ਹਾਸਲ ਕੀਤੀ। ਇਸ ਸਮੇਂ ਦੇ ਅੰਦਰ ਆਪਾਂ ਨੂੰ ਪਤਾ ਹੈ ਸਿੰਘ ਸਭਾ ਲਹਿਰ ਸ਼ੁਰੂ ਹੁੰਦੀ ਹੈ। ਸੋ ਪ੍ਰੋਫੈਸਰ ਗੁਰਮੁਖ ਸਿੰਘ ਵੀ ਸਿੰਘ ਸਭਾ ਲਹਿਰ ਦੇ ਨਾਲ ਜੁੜਦੇ ਨੇ ਤੇ ਇਹਨਾਂ ਦਾ ਬਹੁਤ ਸੋਹਣਾ ਕਾਰਜ ਹੈ ਸਿੰਘ ਸਭਾ ਲਹਿਰ ਦੇ ਅੰਦਰ, ਉਹ ਆਪਾਂ ਅੱਗੇ ਗੱਲ ਕਰਾਂਗੇ। ਅੱਜ ਥੋੜ੍ਹੀ ਜਿਹੀ ਸਿਰਫ ਇਹਨਾਂ ਦੇ ਜੀਵਨ ਦੇ ਬਾਰੇ ਆਪਾਂ ਗੱਲ ਕਰਨੀ ਹੈ। ਫਿਰ ਲਾਹੌਰ ਦੇ ਅੰਦਰ ਰਹਿੰਦਿਆਂ ਹੋਇਆਂ ਹੀ ਇਹ ਜਿੱਥੇ ਓਰੀਐਂਟਲ ਕਾਲਜ ਦੇ ਅੰਦਰ ਹਿੰਦੀ ਦੇ ਸੈਕਿੰਡ ਟੀਚਰ ਲੱਗਦੇ ਨੇ, ਉੱਥੇ ਤਰੱਕੀ ਕਰਦੇ ਕਰਦੇ ਫਿਰ ਇਹ ਪ੍ਰੋਫੈਸਰ ਤੱਕ ਪਹੁੰਚਦੇ ਆ ਤੇ ਨਾਲ ਹੀ ਅਲੈਗਜ਼ੈਂਡਰਾ ਫੈਲੋਸ਼ਿਪ ਹੈ ਜਿਹੜੀ ਉਹ ਵੀ ਹਾਸਲ ਕਰਦੇ ਆ। ਪੰਜਾਬੀ ਜ਼ੁਬਾਨ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ ਇਹਨਾਂ ਨੇ ਬਹੁਤ ਕਾਰਜ ਕੀਤੇ। ਇਹਨਾਂ ਦਾ ਜਿਹੜਾ ਵਿਆਹ ਸੀਗਾ ਉਹ ਬਠਿੰਡੇ ਜ਼ਿਲ੍ਹੇ ਦੇ ਵਿੱਚ ਹੋਇਆ। ਇਹਨਾਂ ਦੀ ਧਰਮ ਪਤਨੀ ਦਾ ਨਾਂ ਜਿਹੜਾ ਸੀਗਾ ਉਹ ਬੀਬੀ ਪਰਮੇਸ਼ਰੀ ਦੇਵੀ ਸੀਗਾ ਜੀ। ਇਹਨਾਂ ਦੇ ਗ੍ਰਹਿ ਵਿਖੇ ਇੱਕ ਬੱਚੇ ਦਾ ਜਨਮ ਹੋਇਆ। ਇਹਨਾਂ ਦੇ ਜੀਵਨ ਦਾ ਇੱਕੋ ਹੀ ਆਦਰਸ਼ ਸੀ, ਮੈਂ ਉਜੜਾਂ ਪੰਥ ਵਸੇ, ਮਨ ਚਾਉ ਘਨੇਰਾ। ਪੰਥ ਦੀ ਚੜ੍ਹਦੀ ਕਲਾ ਦੇ ਵਾਸਤੇ ਹਰ ਸਮੇਂ ਤਤਪਰ ਰਹਿੰਦੇ ਸਨ, ਆਪਣੀ ਸਿਹਤ ਦਾ ਪੂਰਾ ਵੀ ਖਿਆਲ ਨਹੀਂ ਰੱਖਦੇ ਸਨ। ਹਰ ਵਕਤ ਪੰਥ ਲਈ ਕੁਛ ਨਾ ਕੁਛ ਨਵਾਂ ਕਰਨ ਦੀ ਤਾਂਘ ਚਿਣਗ ਅੰਦਰ ਲੱਗੀ ਰਹਿੰਦੀ ਸੀ। ਇਸੇ ਤਰ੍ਹਾਂ ਚਲਦਿਆਂ ਚਲਦਿਆਂ ਕੰਡਾ ਘਾਟ ਇਹ ਰੁਕੇ ਹੋਏ ਸਨ। ਅੰਬਾਲੇ ਜਾਣਾ ਸੀ ਇਹਨਾਂ ਨੇ। ਸਤੰਬਰ ਅਠਾਰਾਂ ਸੌ ਅਠਾਨਵੇਂ ਦੀਆਂ ਇਹ ਗੱਲਾਂ ਨੇ। ਉੱਥੇ ਰਾਤ ਨੂੰ ਚਿੱਠੀਆਂ ਦਾ ਜਵਾਬ ਦਿੱਤਾ ਇਹਨਾਂ ਨੇ ਉੱਨੀ ਸਤੰਬਰ ਨੂੰ, ਤੇ ਇਹ ਕਹਿ ਲਓ ਉੱਨੀ ਤੇ ਵੀਹ ਸਤੰਬਰ ਦੀ ਦਰਮਿਆਨੀ ਰਾਤ ਨੂੰ ਉਹ ਸਦਾ ਦੇ ਲਈ ਅੱਖਾਂ ਮੀਚ ਗਏ। ਸਮੁੱਚੇ ਪੰਥ ਅੰਦਰ ਸੋਗ ਦੀ ਲਹਿਰ ਫੈਲੀ। ਉਹਨਾਂ ਦਾ ਸੰਸਕਾਰ ਹੈ ਜਿਹੜਾ ਉਹ ਵੀ ਇੱਥੇ ਕੰਡਾ ਘਾਟ ਵਿਖੇ ਆਣ ਕੇ ਉਹਨਾਂ ਦੀ ਧਰਮ ਪਤਨੀ ਤੇ ਭਾਈ ਜਵਾਹਰ ਸਿੰਘ ਉਹਨਾਂ ਨੇ ਕੀਤਾ। ਉਹਨਾਂ ਦੇ ਅਸਥ ਜਿਹੜੇ ਸਨ ਉਹ ਲਾਹੌਰ ਲਿਆਂਦੇ ਗਏ। ਇੱਥੇ ਬਕਾਇਦਾ ਸ਼ਾਨੋ ਸ਼ੌਕਤ ਦੇ ਨਾਲ ਇੱਕ ਪਾਲਕੀ 'ਚ ਰੱਖ ਕੇ ਬਕਾਇਦਾ ਇੱਕ ਜਲੂਸ ਵੀ ਕੱਢਿਆ ਗਿਆ। ਦੋਨੇ ਪਾਸੇ ਪਾਲਕੀ ਦੇ ਪ੍ਰੋਫੈਸਰ ਗੁਰਮੁਖ ਸਿੰਘ ਉਹਨਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਸਨ। ਬਹੁਤ ਭਾਰੀ ਗਿਣਤੀ ਦੇ ਵਿੱਚ ਦੂਰੋਂ ਦੂਰੋਂ ਸਿੱਖ ਸੰਗਤਾਂ ਪਹੁੰਚੀਆਂ, ਸਿੰਘ ਸਭਾਵਾਂ ਪਹੁੰਚੀਆਂ।
ਫਿਰ ਭਾਈ ਤਾਰੂ ਸਿੰਘ ਦੇ ਸ਼ਹੀਦੀ ਅਸਥਾਨ ਦੇ ਉੱਤੇ ਉਹ ਅਸਥ ਰੱਖੇ ਗਏ, ਅੰਤਮ ਅਰਦਾਸ ਬੇਨਤੀ ਹੋਈ ਤੇ ਭਾਈ ਤਖਤ ਸਿੰਘ ਫਿਰੋਜ਼ਪੁਰ ਵਾਲੇ ਉਹਨਾਂ ਅਸਥਾਂ ਨੂੰ ਪਤਾਲਪੁਰੀ ਕਰਤਾ ਆਪਣਾ ਕੀਰਤਪੁਰ ਸਾਹਿਬ ਵਿਖੇ ਜਲ ਪ੍ਰਵਾਹ ਕਰਨ ਲਈ ਆਏ। ਉਦੋਂ ਬਾਅਦ ਦੇ ਵਿੱਚ ਉਹਨਾਂ ਦੀ ਧਰਮ ਪਤਨੀ ਹੈ ਜਿਹੜੀ ਉਹ ਤੇ ਉੱਨੀ ਸੌ ਤੇਈ ਈਸਵੀ ਦੇ ਵਿੱਚ ਚੜ੍ਹਾਈ ਕਰਦੇ ਆ। ਉਹਨਾਂ ਦੇ ਬੱਚੇ ਬਾਰੇ ਸਾਨੂੰ ਕੋਈ ਮਾਲੂਮਾਤ ਹਾਸਲ ਨਹੀਂ ਹੁੰਦੀ ਗੀ, ਪਰਿਵਾਰ ਅੱਗੇ ਵੱਧ ਸਕਿਆ ਨਹੀਂ ਵੱਧ ਸਕਿਆ, ਉਹਨਾਂ ਦੇ ਬੱਚੇ ਨਾਲ ਕੀ ਵਾਪਰਿਆ ਇਹਦੇ ਬਾਰੇ ਕੁਛ ਨਹੀਂ ਪਤਾ। ਇਹ ਤੇ ਸੀ ਉਹਨਾਂ ਦਾ ਸੰਖੇਪ ਜੀਵਨ। ਹੁਣ ਆਪਾਂ ਗੱਲ ਕਰਨੀ ਉਹਨਾਂ ਦੀ ਪੰਥਕ ਘਾਲਣਾ ਦੀ। ਆਪਾਂ ਨੂੰ ਪਤਾ ਹੈ ਵੀ ਚਾਰ ਨਿਆਣੇ ਜਿਹੜੇ ਸੀਗੇ ਉਹ ਈਸਾਈ ਬਣਨ ਲੱਗੇ ਤੇ ਇੱਕ ਘਟਨਾ ਜਿਹੜੀ ਸੀਗੀ ਉਹ ਪੰਡਿਤ ਸ਼ਰਧਾ ਰਾਮ ਫਿਲੌਰੀ ਵਾਲੀ ਸੀਗੀ। ਇਹਨਾਂ ਨੇ ਸਿੰਘ ਸਭਾ ਲਹਿਰ ਨੂੰ ਜਨਮ ਦਿੱਤਾ। ਪਰ ਇੱਕ ਜਿਹੜੀ ਸਭ ਤੋਂ ਵੱਡੀ ਗੱਲ ਸੀਗੀ ਉਹ ਇਹ ਸੀ ਵੀ ਉਸ ਵਕਤ ਤੱਕ ਈਸਾਈਅਤ ਦੇ ਹਮਲੇ ਤੋਂ ਤੇ ਸਿੱਖ ਸੁਚੇਤ ਹੋ ਰਹੇ ਸਨ, ਪਰ ਅਜੇ ਤੱਕ ਸਿੱਖ ਇਸ ਗੱਲ ਵਿੱਚੋਂ ਉੱਭਰ ਕੇ ਬਾਹਰ ਨਹੀਂ ਆ ਸਕੇ ਸੀਗੇ ਕਿ ਉਹ ਆਪਣੀ ਨਿਰਮਲਤਾਈ ਗਵਾ ਕੇ ਕਿਸ ਤਰ੍ਹਾਂ ਮੁੜ ਤੋਂ ਸਨਾਤਨੀ ਰਹੁ ਰੀਤਾਂ ਦੇ ਵਿੱਚ ਜਾ ਫਸੇ ਨੇ। ਇਹਦੇ ਉੱਤੇ ਵਿਸਥਾਰ ਦੇ ਨਾਲ ਇੱਕ ਵੱਖਰੀ ਵੀਡੀਓ 'ਚ ਆਪਾਂ ਕਦੇ ਗੱਲ ਕਰਾਂਗੇ। ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਮੂਰਤੀਆਂ ਆ ਗਈਆਂ, ਗੁਰਦੁਆਰਿਆਂ 'ਚ ਮੁੰਡਨ ਤੇ ਭੱਦਣ ਆਦਿ ਕਿਰਿਆਵਾਂ ਹੋਣ ਲੱਗ ਪਈਆਂ ਸਨ। ਬੜਾ ਕੁਝ ਇਹੋ ਜਿਹਾ ਸਿੱਖਾਂ ਦੇ ਅੰਦਰ ਆ ਗਿਆ ਜਿਹੜਾ ਗੁਰਮਤਿ ਦੇ ਬਿਲਕੁਲ ਵੀ ਅਨੁਕੂਲ ਨਹੀਂ ਸੀਗਾ ਜੀ। ਇਹ ਸਾਰੇ ਕਾਸੇ ਦੇ ਬਾਰੇ ਦੇ ਵਿੱਚ ਕਲੈਰਿਟੀ ਲੈ ਕੇ ਆਉਣ ਵਾਲਾ ਜੇ ਪਹਿਲਾ ਇਨਸਾਨ ਹੈ ਸਿੰਘ ਸਭਾ ਲਹਿਰ ਦੇ ਵੇਲੇ ਤੇ ਉਹ ਪ੍ਰੋਫੈਸਰ ਗੁਰਮੁਖ ਸਿੰਘ ਹੈ। ਉਹਨਾਂ ਨੇ ਇਸ ਗੱਲ ਨੂੰ ਬਹੁਤ ਸ਼ਿੱਦਤ ਦੇ ਨਾਲ ਮਹਿਸੂਸ ਕੀਤਾ ਵੀ ਜਿੱਧਰੋਂ ਸਾਨੂੰ ਸੁਚੇਤ ਹੋਣ ਦੀ ਜ਼ਰੂਰਤ ਸੀ ਵੱਡੇ ਰੂਪ ਦੇ ਵਿੱਚ, ਉੱਧਰੋਂ ਤੇ ਅਸੀਂ ਹੋਏ ਨਹੀਂ ਗੇ। ਕਿਉਂਕਿ ਗੁਰੂ ਮਹਾਰਾਜ ਨੇ ਆਖਿਆ ਸੀ, ਜਬ ਲਗ ਖਾਲਸਾ ਰਹੇ ਨਿਆਰਾ ਤਬ ਲਗ ਤੇ ਦਿਉ ਮੈਂ ਸਾਰਾ, ਜਬ ਇਹ ਗਹਿ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨਕੀ ਪ੍ਰਤੀਤ। ਉਹ ਜਿਹੜੀ ਵਿਪਰਵਾਦੀ ਰੀਤਾਂ ਸੀ ਨਾ, ਉਹਨਾਂ ਦੇ ਅੰਦਰ ਸਿੱਖ ਬਹੁਤ ਜ਼ਿਆਦਾ ਫਸ ਗਏ ਸਨ ਜੀ। ਤੇ ਇਹਦੇ ਬਾਰੇ ਕਲੈਰਿਟੀ ਪਹਿਲੀ ਵਾਰੀ ਜੇ ਕੋਈ ਲੈ ਕੇ ਆਇਆ ਹੈ ਤੇ ਉਹ ਪ੍ਰੋਫੈਸਰ ਗੁਰਮੁਖ ਸਿੰਘ ਸੀਗੇ। ਇਸ ਕਰਕੇ ਪ੍ਰੋਫੈਸਰ ਗੁਰਮੁਖ ਸਿੰਘ ਹੁਣਾਂ ਨੂੰ ਸਮੇਂ-ਸਮੇਂ ਦੇ ਉੱਤੇ ਬਹੁਤ ਕੁਝ ਝੱਲਣਾ ਪਿਆ ਹੈ ਜੀ। ਤੇ ਜੇ ਅੱਜ ਅਸੀਂ ਸਿੱਖੀ ਦੀ ਨਿਰੋਲ ਵਿਆਖਿਆ ਕਰ ਪਾ ਰਹੇ ਹਾਂ ਜਾਂ ਇੱਕ ਰੂਪਮਾਨ ਨਿਰੋਲ ਸਿੱਖੀ ਦੀ ਗੱਲ ਕਰਦੇ ਹਾਂ, ਸਿੱਖ ਹੋਂਦ ਤੇ ਹਸਤੀ ਦੀ ਗੱਲ ਕਰਦੇ ਹਾਂ, ਉਹਦੇ ਪਿੱਛੇ ਇੱਕ ਵੱਡੀ ਦੇਣ ਹੈ ਜਿਹੜੀ ਉਹ ਪ੍ਰੋਫੈਸਰ ਗੁਰਮੁਖ ਸਿੰਘ ਦੀ ਹੈ, ਜਿਨ੍ਹਾਂ ਨੂੰ ਅੱਜ ਕੌਮ ਵਿਸਾਰੀ ਬੈਠੀ ਹੈ। ਵੈਸੇ ਪ੍ਰੋਫੈਸਰ ਗੁਰਮੁਖ ਸਿੰਘ ਹੁਣਾਂ ਨੇ ਮੁੱਢਲੇ ਰੂਪ ਦੇ ਵਿੱਚ ਸਿੰਘ ਸਭਾ ਅੰਮ੍ਰਿਤਸਰ ਦੇ ਨਾਲ ਕੰਮਕਾਰ ਸ਼ੁਰੂ ਕੀਤਾ, ਪਰ ਉਹਨਾਂ ਨੇ ਦੇਖਿਆ ਵੀ ਉੱਥੇ ਕੁਝ ਕਮੀਆਂ ਹੈਗੀਆਂ ਨੇ। ਇੱਕ ਤੇ ਜਾਤ ਅਭਿਮਾਨੀ ਲੋਕ ਹੈਗੇ ਨੇ, ਦੂਸਰਾ ਉਹਨਾਂ ਦੇ ਅੰਦਰ ਕੁਝ ਸਨਾਤਨੀ ਰਹੁ ਰੀਤਾਂ ਵੀ ਹੈਗੀਆਂ ਨੇ, ਤੀਸਰਾ ਜਿਹੜੀ ਉਹ ਗੁਰਬਾਣੀ ਦੀ ਵਿਆਖਿਆ ਪ੍ਰਣਾਲੀ ਲੈ ਕੇ ਚੱਲ ਰਹੇ ਨੇ ਉਹ ਵੀ ਗੁਰਮਤਿ ਆਸ਼ੇ ਦੇ ਅਨੁਸਾਰ ਨਹੀਂ ਗੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ, ਕਿਉਂਕਿ ਉਹ ਪ੍ਰੋਫੈਸਰ ਗੁਰਮੁਖ ਸਿੰਘ ਦੇ ਉੱਤੇ ਬਹੁਤ ਜ਼ਿਆਦਾ ਬੰਧਨ ਲਾਉਂਦੇ ਸਨ, ਇਸ ਲਈ ਅਖੀਰ ਲਾਹੌਰ ਦੀ ਧਰਤੀ ਉੱਤੇ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਪ੍ਰਕਾਸ਼ ਸਥਾਨ ਦੇ ਉੱਤੇ ਸਿੰਘ ਸਭਾ ਲਾਹੌਰ ਦੀ ਨੀਂਹ ਰੱਖੀ ਗਈ। ਦੋ ਸੱਜਣ ਜਿਨ੍ਹਾਂ ਦਾ ਸਿੰਘ ਸਭਾ ਲਹਿਰ ਦੇ ਵਿੱਚ ਬੜਾ ਯੋਗਦਾਨ ਹੈਗਾ, ਇੱਕ ਗਿਆਨੀ ਦਿੱਤ ਸਿੰਘ ਜਿਹੜੇ ਪਹਿਲਾਂ ਦਿੱਤਾ ਰਾਮ ਹੁੰਦੇ ਸਨ, ਇਹਨਾਂ ਨੂੰ ਦਿੱਤ ਸਿੰਘ ਬਣਾਉਣ ਦੇ ਵਿੱਚ ਪ੍ਰੋਫੈਸਰ ਗੁਰਮੁਖ ਸਿੰਘ ਦਾ ਬਹੁਤ ਯੋਗਦਾਨ ਹੈ। ਗੁਲਾਬ ਦਾਸੀਏ ਸਾਧੂ ਤੋਂ ਇੱਕ ਪੂਰਨ ਗੁਰਸਿੱਖ ਬਣਾਉਣ ਦੇ ਵਿੱਚ ਪ੍ਰੋਫੈਸਰ ਗੁਰਮੁਖ ਸਿੰਘ ਦਾ ਬਹੁਤ ਵੱਡਾ ਯੋਗਦਾਨ ਹੈ। ਦੂਸਰੇ ਸੀਗੇ ਭਾਈ ਜਵਾਹਰ ਸਿੰਘ ਜੀ, ਇਹਨਾਂ ਨੇ ਵੀ ਬੜਾ ਕਾਰਜ ਕੀਤਾ ਹੈ। ਇਹ ਦੋਨੇ ਸੱਜਣ ਜਿੱਥੇ ਸਿੰਘ ਸਭਾ ਨਾਲ ਜੁੜੇ ਸਨ, ਉੱਥੇ ਨਾਲ ਨਾਲ ਇਹ ਆਰੀਆ ਸਮਾਜ ਦੇ ਨਾਲ ਵੀ ਜੁੜ ਗਏ ਸਨ। ਇਹਨਾਂ ਨੂੰ ਹੌਲੀ ਹੌਲੀ ਪ੍ਰੇਰ ਕੇ ਤੇ ਅਸਲੀਅਤ ਤੋਂ ਜਾਣੂ ਕਰਵਾ ਕੇ ਨਿਰੋਲ ਸਿੰਘ ਸਭੀਏ ਬਣਾਉਣ ਦੇ ਵਿੱਚ ਪ੍ਰੋਫੈਸਰ ਗੁਰਮੁਖ ਸਿੰਘ ਉਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਹੈਗਾ ਹੈ ਜੀ। ਪ੍ਰੋਫੈਸਰ ਗੁਰਮੁਖ ਸਿੰਘ ਹੁਣਾਂ ਨੇ ਦੋਨਾਂ ਸਿੰਘ ਸਭਾਵਾਂ ਨੂੰ ਇਕੱਠਿਆਂ ਵੀ ਕੀਤਾ, ਅੰਮ੍ਰਿਤਸਰ ਵਾਲੀ ਨੂੰ ਵੀ, ਲਾਹੌਰ ਵਾਲੀ ਨੂੰ ਵੀ। ਜਨਰਲ ਸਿੰਘ ਸਭਾ ਬਣਾਈ ਗਈ, ਫਿਰ ਉਹਦੇ ਵਿੱਚੋਂ ਅੱਗੇ ਖਾਲਸਾ ਦੀਵਾਨ ਅੰਮ੍ਰਿਤਸਰ ਵੀ ਬਣਾਇਆ ਗਿਆ। ਪਰ ਜਿਹੜੇ ਖਾਲਸਾ ਦੀਵਾਨ ਅੰਮ੍ਰਿਤਸਰ ਦੇ ਪ੍ਰਮੁੱਖ ਸਨ, ਆਪਾਂ ਕਹਿ ਲਈਏ ਜਾਂ ਸਰਪ੍ਰਸਤ ਸਨ, ਫਰੀਦਕੋਟੀਆ ਰਾਜਾ ਹੋ ਗਿਆ, ਬਾਬਾ ਖੇਮ ਸਿੰਘ ਬੇਦੀ ਹੋ ਗਏ, ਮਹੰਤ ਗਣੇਸ਼ਾ ਸਿੰਘ ਵਰਗੇ ਹੋ ਗਏ, ਕਿਤੇ ਨਾ ਕਿਤੇ ਇਹ ਸਨਾਤਨੀ ਰਹੁ ਰੀਤਾਂ ਵਿੱਚ ਫਸੇ ਹੋਏ ਸਨ। ਇੱਕ ਬੰਨੇ ਇਹ ਲੋਕ ਬਾਬਾ ਖੇਮ ਸਿੰਘ ਬੇਦੀ ਵਰਗੇ ਆਪਣੀ ਪੂਜਾ ਵੀ ਕਰਵਾਉਂਦੇ ਸਨ, ਆਪਣੀ ਸਿੱਖੀ ਸੇਵਕੀ ਵੀ ਫੈਲਾ ਰੱਖੀ ਸੀ ਇਹਨਾਂ ਨੇ। ਫਿਰ ਇਹਦੇ ਨਾਲ ਨਾਲ ਇਹ ਸੰਗਤ ਦੇ ਵਿੱਚ ਗਦੈਲਾ ਲਾ ਕੇ ਬੈਠਦੇ ਸਨ, ਇਹ ਜਨੇਊ ਵੀ ਪਾਉਂਦੇ ਸਨ ਤੇ ਗੁਰਬਾਣੀ ਦੀ ਹੈ ਜਿਹੜੀ ਉਹ ਅਵਤਾਰਵਾਦੀ ਵਿਆਖਿਆ ਵੀ ਕਰਦੇ ਸਨ। ਸੋ ਪ੍ਰੋਫੈਸਰ ਗੁਰਮੁਖ ਸਿੰਘ ਇਹਨਾਂ ਚੀਜ਼ਾਂ ਨੂੰ ਚੁਣੌਤੀਆਂ ਦਿੰਦੇ ਸਨ, ਇਹਨਾਂ ਦੇ ਉੱਤੇ ਬੋਲਦੇ ਸਨ, ਇਹਨਾਂ ਦਾ ਕਟਾਕਸ਼ ਕਰਦੇ ਸਨ, ਵਿਅੰਗ ਕਰਦੇ ਸਨ।
ਤੇ ਇਹਨਾਂ ਲੋਕਾਂ ਤੋਂ ਇਹ ਗੱਲਾਂ ਬਰਦਾਸ਼ਤ ਨਹੀਂ ਹੁੰਦੀਆਂ ਸੀ। ਜਦੋਂ ਫਰੀਦਕੋਟੀਏ ਰਾਜੇ ਨੇ ਭਾਈ ਬਦਨ ਸਿੰਘ ਨਿਰਮਲੇ ਹੋਣਾਂ ਪਾਸੋਂ ਗੁਰਬਾਣੀ ਦਾ ਟੀਕਾ ਕਰਵਾਉਣ ਦਾ ਉੱਦਮ ਕੀਤਾ, ਪ੍ਰੋਫੈਸਰ ਗੁਰਮੁਖ ਸਿੰਘ ਹੋਣਾਂ ਨੂੰ ਬੁਲਾਇਆ ਗਿਆ। ਉਦੋਂ ਉਸ ਟੀਕੇ ਦੀਆਂ ਕੁਝ ਊਣਤਾਈਆਂ ਦੇ ਬਾਰੇ ਦੇ ਵਿੱਚ ਜਦੋਂ ਪ੍ਰੋਫੈਸਰ ਗੁਰਮੁਖ ਸਿੰਘ ਹੋਣਾਂ ਨੇ ਗੱਲ ਕੀਤੀ ਤੇ ਭਾਈ ਬਦਨ ਸਿੰਘ ਤੇ ਫਰੀਦਕੋਟੀਆ ਰਾਜਾ ਜਿਹੜਾ ਸੀਗਾ ਤੇ ਸਾਰੀ ਲੌਬੀ ਸੀਗੀ ਜਿਹੜੀ, ਉਹ ਪ੍ਰੋਫੈਸਰ ਗੁਰਮੁਖ ਸਿੰਘ ਦੀ ਵਿਰੋਧੀ ਬਣ ਗਈ। ਹੁਣ ਇਹ ਕਿਸੇ ਮੌਕੇ ਦੀ ਤਾਕ ਵਿੱਚ ਸਨ ਵੀ ਕੋਈ ਸਾਡੇ ਹੱਥ ਮੌਕਾ ਲੱਗੇ ਤੇ ਕਿਵੇਂ ਨਾ ਕਿਵੇਂ ਨਾ ਇਸ ਗੁਰਮੁਖ ਸਿੰਘ ਨੂੰ ਹਟਾਇਆ ਜਾਏ ਪਾਸੇ, ਕਿਉਂਕਿ ਉਹ ਧਰੂ ਤਾਰੇ ਵਾਂਗ ਛਾਏ ਹੋਏ ਸਨ ਚਾਰੇ ਪਾਸੇ। ਸੋ ਇੱਕ ਪੈਂਫਲੇਟ ਇਹਨਾਂ ਨੇ ਛਾਪ ਕੇ ਪ੍ਰੋਫੈਸਰ ਗੁਰਮੁਖ ਸਿੰਘ ਦੇ ਵਿਰੁੱਧ ਵੰਡਿਆ। ਉਹਦੇ ਵਿੱਚ ਇਹਨਾਂ ਨੇ ਉਹਨਾਂ ਉੱਤੇ ਦੂਸ਼ਣ ਲਾਏ ਵੀ ਪ੍ਰੋਫੈਸਰ ਸਾਹਿਬ ਆ ਜਿਹੜੇ ਉਹ ਗੁਰੂ ਕੇ ਸ਼ਹਿਜ਼ਾਦਿਆਂ ਦਾ ਇੱਜ਼ਤ ਨਹੀਂ ਕਰਦੇ ਗੇ, ਇਹ ਪ੍ਰੋਫੈਸਰ ਸਾਹਿਬ ਆ ਜਿਹੜੇ ਇਹਨਾਂ ਨੇ ਚੌਵੀ ਅਵਤਾਰਾਂ ਦਾ ਖੰਡਨ ਕੀਤਾ ਹੈਗਾ, ਜਾਂ ਇਹਨਾਂ ਨੇ ਹਿੰਦੂਆਂ ਨੂੰ ਖੰਡੇ ਬਾਟੇ ਦੀ ਪੌਲ ਦੇ ਦਿੱਤੀ ਹੈਗੀ ਹੈ, ਭਾਈ ਬਾਲੇ ਦੀ ਜਨਮ ਸਾਖੀ ਦੇ ਉੱਤੇ ਕਟਾਕਸ਼ ਕੀਤਾ ਹੈਗਾ। ਕਈ ਇਹੋ ਜਿਹੇ ਹੋਰ ਗੌਣ ਜੇ ਜਿਹੜੇ ਸੀਗੇ ਉਹ ਪ੍ਰੋਫੈਸਰ ਗੁਰਮੁਖ ਸਿੰਘ ਹੁਣਾਂ ਦੇ ਉੱਤੇ ਇਹਨਾਂ ਨੇ ਆਰੋਪ ਲਾਏ। ਆਰੋਪ ਲਾਉਣ ਤੋਂ ਬਾਅਦ ਆਪਣੀ ਕਚਹਿਰੀ ਸਜਾ ਕੇ ਬੈਠੇ, ਆਪ ਹੀ ਜੱਜ ਤੇ ਵਕੀਲ ਸਨ, ਤੇ ਪ੍ਰੋਫੈਸਰ ਸਾਹਿਬ ਨੂੰ ਆਖਿਆ ਵੀ ਤੁਸੀਂ ਆ ਕੇ ਸਫਾਈ ਦਿਓ। ਸਿੰਘ ਸਭਾ ਲਾਹੌਰ ਨੇ ਆਖਿਆ ਵੀ ਤੁਹਾਨੂੰ ਨਹੀਂ ਜਾਣਾ ਚਾਹੀਦਾ ਗਾ, ਸੋ ਪ੍ਰੋਫੈਸਰ ਗੁਰਮੁਖ ਸਿੰਘ ਨਹੀਂ ਗਏ ਗੇ। ਫਿਰ ਇਹ ਸਾਰੇ ਟੋਲੇ ਨੇ ਰਲ ਕੇ ਪ੍ਰੋਫੈਸਰ ਗੁਰਮੁਖ ਸਿੰਘ ਹੁਣਾਂ ਨੂੰ ਛੇਕ ਦਿੱਤਾ। ਪਰ ਤੁਸੀਂ ਦੇਖੋ ਸਹੀ, ਦਰਬਾਰ ਸਾਹਿਬ ਦੇ ਪੁਜਾਰੀਆਂ ਨੇ ਤੇ ਇਸ ਟੋਲੇ ਨੇ, ਅੰਮ੍ਰਿਤਸਰੀ ਧੜੇ ਨੇ ਪ੍ਰੋਫੈਸਰ ਸਾਹਿਬ ਨੂੰ ਛੇਕਿਆ। ਛੇਕਣ ਤੋਂ ਬਾਅਦ ਉਹਨਾਂ ਨੂੰ ਲੱਗਾ ਵੀ ਸ਼ਾਇਦ ਹੁਣ ਪ੍ਰੋਫੈਸਰ ਗੁਰਮੁਖ ਸਿੰਘ ਟਿਕ ਕੇ ਬਹਿ ਜਾਏਗਾ, ਹੁਣ ਸਾਡੇ ਰਸਤੇ 'ਚ ਨਹੀਂ ਆਏਗਾ। ਪਰ ਇਸ ਹੁਕਮਨਾਮੇ ਦੇ ਝੱਟ ਬਾਅਦ ਸਭ ਤੋਂ ਪਹਿਲਾ ਵਖਿਆਨ ਹੈ ਜਿਹੜਾ ਪ੍ਰੋਫੈਸਰ ਗੁਰਮੁਖ ਸਿੰਘ ਹੋਣਾਂ ਨੇ ਉਹ ਤਰਨ ਤਾਰਨ ਦਰਬਾਰ ਸਾਹਿਬ ਦੇ ਅੰਦਰ ਦਿੱਤਾ, ਕਿਉਂਕਿ ਉੱਥੋਂ ਦੇ ਪੁਜਾਰੀਆਂ ਨੇ ਇਹ ਹੁਕਮਨਾਮਾ ਮੰਨਣ ਤੋਂ ਇਨਕਾਰ ਕਰ ਦਿੱਤਾ ਸੀ। ਉੱਥੋਂ ਦੇ ਪੁਜਾਰੀਆਂ ਨੇ ਨਹੀਂ, ਤਕਰੀਬਨ ਉੱਨੀ ਦੇ ਕਰੀਬ ਜਿਹੜੀਆਂ ਵੱਡੀਆਂ ਸਿੰਘ ਸਭਾਵਾਂ ਸਨ ਇਕੱਠੀਆਂ ਹੋਈਆਂ, ਉਹਨਾਂ ਚਾਹੇ ਭਿੰਡਰਾਂ ਦੀ ਸੀ, ਫਿਰੋਜ਼ਪੁਰ ਦੀ ਸੀਗੀ, ਰਾਵਲਪਿੰਡੀ ਵੱਲ ਦੀ ਸੀਗੀ, ਲਾਹੌਰ ਦੀ ਸੀਗੀ ਤੇ ਹੋਰ ਵੀ ਕਈ ਇਲਾਕਿਆਂ ਦੀਆਂ, ਪਟਿਆਲੇ ਵੱਲ ਦੀ, ਕਰਜਾਖ ਵੱਲ ਦੀ, ਇਹਨਾਂ ਸਾਰਿਆਂ ਨੇ ਐਲਾਨ ਕਰ ਦਿੱਤਾ ਸੀ ਵੀ ਇਹ ਹੁਕਮਨਾਮਾ ਕੋਈ ਮਾਇਨਾ ਨਹੀਂ ਰੱਖਦਾ ਗਾ, ਇਹ ਬਿਲਕੁਲ ਗੁਰਮਤਿ ਆਸ਼ੇ ਤੋਂ ਉਲਟ ਜਾ ਕੇ ਨਿੱਜੀ ਨਫ਼ਰਤ ਦੇ ਵਿੱਚੋਂ ਤੇ ਖੁੰਦਕ ਦੇ ਵਿੱਚੋਂ ਕੱਢਿਆ ਗਿਆ ਹੈ ਜੀ।
ਸੋ ਪ੍ਰੋਫੈਸਰ ਗੁਰਮੁਖ ਸਿੰਘ ਲੱਗੇ ਰਹੇ ਪੰਥ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ, ਨਿਰੋਲ ਗੁਰਮਤਿ ਦੇ ਪ੍ਰਚਾਰ ਵਾਸਤੇ। ਬਾਬਾ ਖੇਮ ਸਿੰਘ ਬੇਦੀ ਉਹ ਪ੍ਰੋਫੈਸਰ ਗੁਰਮੁਖ ਸਿੰਘ ਹੁਣਾਂ ਨੂੰ ਮਰਵਾਉਣਾ ਵੀ ਚਾਹੁੰਦਾ ਸੀ। ਬਕਾਇਦਾ ਇਸ ਗੱਲ ਦਾ ਜ਼ਿਕਰ ਹੈ ਜਿਹੜਾ ਭਾਈ ਜਵਾਹਰ ਸਿੰਘ ਹੁਣਾਂ ਨੇ ਆਪਣੀ ਚਿੱਠੀ ਦੇ ਵਿੱਚ ਵੀ ਕੀਤਾ ਹੋਇਆ, ਜਿਹੜੀ ਉਹਨਾਂ ਨੇ ਲਿਖੀ ਸੀਗੀ ਬਾਬਾ ਖੇਮ ਸਿੰਘ ਬੇਦੀ ਨੂੰ, ਕਿਉਂਕਿ ਭਾਈ ਜਵਾਹਰ ਸਿੰਘ ਹੁਣਾਂ ਨੂੰ ਵੀ ਆਪਣੇ ਨਾਲ ਖੇਮ ਸਿੰਘ ਬੇਦੀ ਗੰਢਣਾ ਚਾਹੁੰਦਾ ਸੀ, ਪਰ ਉਹਨਾਂ ਨੇ ਇਨਕਾਰ ਕਰ ਦਿੱਤਾ ਸੀਗਾ ਜੀ। ਸੋ ਇਹ ਸਾਰੀਆਂ ਮੁਸ਼ਕਲਾਂ ਆਉਂਦੀਆਂ ਰਹੀਆਂ। ਜਿਹੜਾ ਅਖਬਾਰ ਕੱਢਦੇ ਸਨ ਸਿੰਘ ਸਭਾ ਲਾਹੌਰ ਵੱਲੋਂ, ਉਹ ਇਹਨਾਂ ਨੇ ਅੰਮ੍ਰਿਤਸਰ ਵਾਲਿਆਂ ਨੇ ਖੋਹ ਲਿਆ। ਫਿਰ ਭਾਈ ਦਿੱਤ ਸਿੰਘ ਨੇ ਜਦੋਂ ਆਪਣੇ ਦੋਸਤ ਦੀ ਸਹਾਇਤਾ ਲਈ ਖਾਲਸਾ ਅਖਬਾਰ ਦੇ ਵਿੱਚ ਸੋ ਆਪਾਂ ਨਾਟਕ ਛਾਪਿਆ ਤੇ ਉਹਨਾਂ ਦੇ ਉੱਤੇ ਤੇ ਅਖਬਾਰ ਦੇ ਉੱਤੇ ਮਾਣਹਾਨੀ ਦੇ ਕੇਸ ਕੀਤੇ ਗਏ। ਚਾਹੇ ਕਿ ਉਹ ਕੇਸ ਜਿਹੜੇ ਸਨ ਬੇਦੀ ਟੋਲੇ ਨੇ ਕੀਤੇ, ਪਰ ਜਿੱਤ ਹੈ ਜਿਹੜੀ ਉਹ ਗਿਆਨੀ ਦਿੱਤ ਸਿੰਘ ਹੁਣਾਂ ਦੀ ਹੋਈ, ਪਰ ਅਖਬਾਰ ਬੰਦ ਹੋ ਗਿਆ। ਬੜੀਆਂ ਮੁਸ਼ਕਲਾਂ ਦੇ ਨਾਲ ਦੁਬਾਰਾ ਚਾਲੂ ਕੀਤਾ। ਪ੍ਰੋਫੈਸਰ ਗੁਰਮੁਖ ਸਿੰਘ ਨੂੰ ਪੈਰ ਪੈਰ ਦੇ ਉੱਤੇ ਪੰਥ ਦਾ ਪ੍ਰਚਾਰ ਤੇ ਪ੍ਰਸਾਰ ਕਰਨ ਤੋਂ ਰੋਕਣ ਲਈ ਕੋਸ਼ਿਸ਼ਾਂ ਹੁੰਦੀਆਂ ਰਹੀਆਂ, ਪਰ ਉਹ ਮਰਜੀਵੜਾ ਤਨੋਂ ਮਨੋਂ ਸਮਰਪਿਤ ਹੋ ਕੇ ਪ੍ਰਚਾਰ ਦੇ ਵਿੱਚ ਜੁਟਿਆ ਰਿਹਾ। ਨਾ ਉਹਨੇ ਆਪਣੀ ਸਿਹਤ ਦੀ ਪਰਵਾਹ ਕੀਤੀ, ਨਾ ਉਹਨੇ ਆਪਣੇ ਘਰ ਦੇ ਹਾਲਾਤਾਂ ਦੀ ਪਰਵਾਹ ਕੀਤੀ, ਆਪਣੇ ਪੱਲਿਓਂ ਖਰਚ ਕਰ ਕਰਕੇ ਉਹ ਪ੍ਰਚਾਰ ਕਰਦਾ ਰਿਹਾ ਜੀ। ਇਹ ਬਹੁਤ ਵੱਡੀ ਦੇਣ ਆ ਉਸ ਗੁਰੂ ਸਵਾਰੇ ਦੀ। ਤੀਸਰੀ ਗੱਲ, ਪੰਜਾਬੀ ਪੱਤਰਕਾਰੀ ਦਾ ਵਿਕਾਸ ਜਾਂ ਮੋਢੀ ਆ ਉਹ ਪ੍ਰੋਫੈਸਰ ਗੁਰਮੁਖ ਸਿੰਘ ਨੂੰ ਮੰਨਿਆ ਜਾ ਸਕਦਾ ਹੈ। ਗੁਰਮੁਖੀ ਅਖਬਾਰ ਦੀ ਸ਼ੁਰੂਆਤ ਕੀਤੀ ਉਹਨਾਂ ਨੇ ਸਭ ਤੋਂ ਪਹਿਲਾਂ ਅਠਾਰਾਂ ਸੌ ਅੱਸੀ ਈਸਵੀ ਦੇ ਵਿੱਚ। ਆਸ਼ੇ ਦੋ ਹੀ ਸਨ, ਇੱਕ ਗੁਰਮਤਿ ਦਾ ਪ੍ਰਚਾਰ, ਦੂਸਰਾ ਪੰਜਾਬੀ ਜ਼ੁਬਾਨ ਦਾ ਪ੍ਰਚਾਰ। ਪ੍ਰੋਫੈਸਰ ਗੁਰਮੁਖ ਸਿੰਘ ਹੁਣੀ ਪੰਜਾਬੀ ਜ਼ੁਬਾਨ ਲਈ ਕਿੰਨੇ ਸਮਰਪਿਤ ਸਨ ਇਸ ਗੱਲ ਤੋਂ ਪਤਾ ਲੱਗਦਾ ਹੈ। ਜਦੋਂ ਅਠਾਰਾਂ ਸੌ ਛਿਆਸੀ ਦੇ ਲਾਗੇ ਪੰਜਾਬ ਹਾਈ ਕੋਰਟ ਦਾ ਜਿਹੜਾ ਜੱਜ ਸੀਗਾ ਉਹਦੇ ਸਵਾਗਤ ਦੇ ਲਈ ਲਾਹੌਰ ਦੇ ਅੰਦਰ ਇੱਕ ਸਮਾਗਮ ਹੋਇਆ ਤੇ ਉਹਦੇ ਪ੍ਰੋਫੈਸਰ ਗੁਰਮੁਖ ਸਿੰਘ ਹੁਣਾਂ ਨੇ ਬਕਾਇਦਾ ਉੱਥੇ ਮੰਗ ਰੱਖੀ ਕਿ ਜਦੋਂ ਦੂਸਰੇ ਇਲਾਕਿਆਂ ਦੇ ਵਿੱਚ ਉਹਨਾਂ ਦੀ ਜ਼ੁਬਾਨ ਦੇ ਅੰਦਰ ਪੜ੍ਹਾਈ ਕਰਾਈ ਜਾਂਦੀ ਹੈ ਤੇ ਪੰਜਾਬ ਦੇ ਅੰਦਰ ਕਾਹਤੋਂ ਨਹੀਂ, ਇੱਥੇ ਵੀ ਗੁਰਮੁਖੀ ਜ਼ੁਬਾਨ ਦੇ ਅੰਦਰ, ਪੰਜਾਬੀ ਜ਼ੁਬਾਨ ਦੇ ਅੰਦਰ ਪੜ੍ਹਾਈ ਕਰਾਈ ਜਾਵੇ ਤਾਂ ਕਿ ਜਿਹੜੇ ਸਾਡੇ ਵੀਰ ਭੈਣ ਅਗਿਆਨਤਾ ਦੇ ਵਿੱਚ ਫਸ ਰਹੇ ਹੈ ਉਹਨਾਂ ਅੰਦਰ ਗਿਆਨ ਦੀ ਚਿਣਗ ਹੈ ਜਿਹੜੀ ਉਹ ਬਲ ਸਕੇ। ਗੁਰਮੁਖੀ ਅਖਬਾਰ ਜਿਹੜਾ ਸੀਗਾ ਉਹ ਹਫ਼ਤਾਵਾਰੀ ਸੀਗਾ। ਫਿਰ ਵਿਦਿਆਰਕ ਰਸਾਲਾ ਕੱਢਿਆ, ਇਹ ਜਿਹੜਾ ਸੀਗਾ ਇਹ ਮਹੀਨਾਵਾਰੀ ਸੀਗਾ। ਫਿਰ ਉਦੋਂ ਬਾਅਦ ਦੇ ਵਿੱਚ ਅੱਗੇ ਜਾ ਕੇ ਸੁਧਾਰਕ ਰਸਾਲਾ ਕੱਢਿਆ। ਸੁਧਾਰਕ ਰਸਾਲੇ ਦਾ ਜਿਹੜਾ ਦੂਜਾ ਅੰਕ ਨਿਕਲਿਆ ਸੀਗਾ ਨਾ, ਇਹਨੇ ਅਸਲ ਦੇ ਵਿੱਚ ਸਨਾਤਨੀ ਸਿੱਖਾਂ ਦੇ ਅੰਦਰ ਭੈ ਪੈਦਾ ਕਰ ਦਿੱਤਾ ਸੀਗਾ, ਉਹਨਾਂ ਦੀਆਂ ਚੂਲਾਂ ਹਿਲਾ ਕੇ ਰੱਖ ਦਿੱਤੀਆਂ ਸੀ, ਕਿਉਂਕਿ ਇਹਦੇ ਅੰਦਰ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਅੰਦਰ ਹੋ ਰਹੀ ਗੁਰਮਤਿ ਦੀ ਘੋਰ ਬੇਅਦਬੀ ਦਾ ਜ਼ਿਕਰ ਹੈ ਜਿਹੜਾ ਉਹ ਕੀਤਾ ਗਿਆ ਸੀਗਾ ਜੀ। ਫਿਰ ਖਾਲਸਾ ਅਖਬਾਰ ਸ਼ੁਰੂ ਕੀਤਾ।
ਉਰਦੂ ਦੇ ਅੰਦਰ ਜਿਹੜਾ ਖਾਲਸਾ ਗਜ਼ਟ ਸੀਗਾ ਉਹ ਸ਼ੁਰੂ ਕੀਤਾ ਇਹਨਾਂ ਨੇ। ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਪੰਜਾਬੀ ਪੱਤਰਕਾਰੀ ਦੇ ਅੰਦਰ ਤੇ ਪੰਜਾਬੀ ਜ਼ੁਬਾਨ ਦੇ ਪ੍ਰਚਾਰ ਤੇ ਪ੍ਰਸਾਰ ਦੇ ਵਾਸਤੇ ਵੀ। ਬੜਾ ਕੁਝ ਝੱਲਿਆ, ਬੜੀਆਂ ਦੁੱਖ ਤਕਲੀਫਾਂ ਦੇਖੀਆਂ, ਪਰ ਨਿਰੰਤਰ ਇਹ ਡਟ ਕੇ ਲੱਗੇ ਰਹੇ ਆ। ਇਹਨਾਂ ਦੀਆਂ ਹੋਰ ਦੇਣਾਂ ਦੇ ਬਾਰੇ ਦੇ ਵਿੱਚ ਜੇ ਮੈਂ ਗੱਲ ਕਰਾਂ ਤੇ ਸਭ ਤੋਂ ਵੱਡੀ ਦੇਣ ਖਾਲਸਾ ਕਾਲਜ ਅੰਮ੍ਰਿਤਸਰ ਹੈ ਜਿਹੜਾ ਅਸੀਂ ਅੱਜ ਦੇਖਦੇ ਪਏ ਹਾਂ, ਇਹ ਪ੍ਰੋਫੈਸਰ ਗੁਰਮੁਖ ਸਿੰਘ ਦੀ ਦੇਣ ਹੈ ਜੀ। ਉਹਨਾਂ ਦੀ ਮਿਹਨਤ ਹੈ ਜੀ। ਅਠਾਰਾਂ ਸੌ ਨੱਬੇ ਈਸਵੀ ਦੇ ਵਿੱਚ ਖਾਲਸਾ ਅਸਥਾਪਨ ਕਮੇਟੀ ਗਠਿਤ ਹੋਈ। ਇਹਦੇ ਰੂਹੇ ਰਵਾਂ ਜਿਹੜੇ ਆ ਪ੍ਰੋਫੈਸਰ ਗੁਰਮੁਖ ਸਿੰਘ ਸੀਗੇ ਜੀ। ਇਹਦੇ ਲਈ ਚੰਦਾ ਇਕੱਠਾ ਕਰਨ ਲਈ ਉਹਨਾਂ ਜਿੰਨੀ ਭੱਜ ਦੌੜ ਕੀਤੀ ਹੈ, ਇਹ ਤਾਰੀਖ ਦੇ ਪੰਨੇ ਭਰੇ ਪਏ ਨੇ ਜੀ। ਆਪਣੀ ਸਿਹਤ ਦਾ ਪੂਰਾ ਖਿਆਲ ਨਹੀਂ ਰੱਖਿਆ ਗਾ। ਜਦੋਂ ਚੜ੍ਹਾਈ ਵੀ ਕੀਤੀ ਉਦੋਂ ਵੀ ਖਾਲਸਾ ਕਾਲਜ ਦੇ ਵਾਸਤੇ ਹੀ ਚੰਦਾ ਇਕੱਠਾ ਕਰਦੇ ਫਿਰਦੇ ਸਨ। ਅਠਾਰਾਂ ਸੌ ਬਾਨਵੇਂ 'ਚ ਇਹਦੀ ਨੀਂਹ ਰੱਖੀ ਗਈ ਸੀਗੀ ਤੇ ਇੱਥੇ ਮੁੱਢਲੇ ਰੂਪ ਦੇ ਵਿੱਚ ਸਕੂਲ ਹੈ ਜਿਹੜਾ ਉਹ ਸ਼ੁਰੂ ਹੋ ਗਿਆ ਸੀਗਾ। ਫੇਰ ਪ੍ਰੋਫੈਸਰ ਗੁਰਮੁਖ ਸਿੰਘ ਜਾਣਦੇ ਸਨ ਕਿ ਜੇ ਸਿੱਖਾਂ ਦੇ ਅੰਦਰ ਜਾਗਰਤੀ ਪੈਦਾ ਕਰਨੀ ਹੈ ਨਾ ਤੇ ਔਰਤਾਂ ਦਾ ਪੜ੍ਹੇ ਲਿਖੇ ਹੋਣਾ ਬਹੁਤ ਜ਼ਰੂਰੀ ਹੈ। ਇਹਨਾਂ ਨੇ ਲਾਹੌਰ ਦੇ ਅੰਦਰ ਬੋਲਦਿਆਂ ਆਖਿਆ ਸੀ ਵੀ ਕੋਈ ਹੈ ਇਹੋ ਜਿਹਾ ਗੁਰਸਿੱਖੜਾ ਜਿਹੜਾ ਅਬਲਾ ਨੂੰ ਸਬਲਾ ਬਣਾਉਣ ਦੇ ਵਾਸਤੇ ਆਪਣਾ ਜੀਵਨ ਸਮਰਪਿਤ ਕਰ ਦੇਵੇ। ਉੱਥੋਂ ਇਹਨਾਂ ਦੇ ਸ਼ਾਗਿਰਦ ਪ੍ਰੋਫੈਸਰ ਗੁਰਮੁਖ ਸਿੰਘ ਹੋਣਾਂ ਦੇ ਭਾਈ ਤਖਤ ਸਿੰਘ ਫਿਰੋਜ਼ਪੁਰ ਵਾਲੇ ਉਹ ਨਿੱਤਰ ਕੇ ਆਏ ਸਨ ਤੇ ਉਹਨਾਂ ਨੇ ਆਖਿਆ ਕਿ ਮੈਂ ਆਪਣਾ ਜੀਵਨ ਸਮਰਪਿਤ ਕਰਾਂਗਾ। ਫਿਰ ਇੱਥੋਂ ਹੀ ਆਪਾਂ ਕਹਿ ਸਕਦੇ ਹਾਂ ਵੀ ਫਿਰੋਜ਼ਪੁਰ ਵਾਲਾ ਵਿਦਿਆਲਿਆ, ਭਸੌੜ ਵਾਲਾ ਵਿਦਿਆਲਿਆ ਬੀਬੀਆਂ ਦਾ, ਕਰਝਾਖ ਵਾਲਾ, ਕੈਰੋਂ ਵਾਲਾ ਅਤੇ ਆਦਿਕ ਜਿਹੜੇ ਨੇ, ਜੇ ਉਹ ਖੁੱਲ੍ਹ ਸਕੇ, ਸਿੱਖ ਇਸਤਰੀਆਂ ਦੀ ਵਿੱਦਿਆ ਲਈ ਕੁਛ ਹੋ ਸਕਿਆ ਤੇ ਉਹਦਾ ਸ਼੍ਰੇਅ ਵੀ ਪ੍ਰੋਫੈਸਰ ਗੁਰਮੁਖ ਸਿੰਘ ਉਹਨਾਂ ਨੂੰ ਜਾਂਦਾ ਹੈ। ਇਹਦੇ ਨਾਲ ਹੀ ਲਾਹੌਰ ਦੇ ਅੰਦਰ ਖਾਲਸਾ ਬੋਰਡਿੰਗ ਹਾਊਸ ਹੈ ਜਿਹੜਾ ਉਹ ਇਹਨਾਂ ਨੇ ਖੁਲਵਾਇਆ, ਕਿਉਂਕਿ ਇਹਨਾਂ ਨੇ ਦੇਖਿਆ ਵੀ ਜਿਹੜੇ ਗਰੀਬ ਘਰਾਂ ਦੇ ਬੱਚੇ ਹੈਗੇ ਆ, ਜਿਹੜੇ ਪੜ੍ਹਨਾ ਚਾਹੁੰਦੇ ਆ ਪਰ ਰਹਿਣ ਸਹਿਣ ਲਈ ਔਖੇ ਆ, ਉਹਨਾਂ ਲਈ ਰਿਹਾਇਸ਼ ਦਾ ਪ੍ਰਬੰਧ ਹੈ ਜਿਹੜਾ ਉਹ ਕੀਤਾ ਜਾਵੇ। ਖਾਲਸਾ ਪ੍ਰੈਸ ਹੈ ਜਿਹੜੀ ਉਹ ਸਥਾਪਿਤ ਕੀਤੀ ਇਹਨਾਂ ਨੇ, ਉਹਦੇ ਲਈ ਸਹਾਇਤਾ ਮਹਾਰਾਜਾ ਨਾਭਾ ਦੇ ਪਾਸੋਂ ਹਾਸਲ ਕੀਤੀ। ਪੰਜਾਬੀ ਜ਼ੁਬਾਨ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ ਲਾਹੌਰ 'ਚ ਇੱਕ ਪੰਜਾਬੀ ਪ੍ਰਚਾਰਨੀ ਸਭਾ ਦਾ ਗਠਨ ਹੈ ਜਿਹੜਾ ਉਹ ਪ੍ਰੋਫੈਸਰ ਗੁਰਮੁਖ ਸਿੰਘ ਹੁਣਾਂ ਨੇ ਕੀਤਾ। ਇਹਨਾਂ ਦਾ ਜੀਵਨ ਹੈ ਜਿਹੜਾ ਉਹ ਸੱਚਮੁੱਚ ਇੱਕ ਗੁਰਮੁਖ ਦਾ ਜੀਵਨ ਸੀਗਾ ਜੀ। ਫਿਰ ਪ੍ਰੋਫੈਸਰ ਗੁਰਮੁਖ ਸਿੰਘ ਹੁਣਾਂ ਨੇ ਆਪਣੇ ਜੀਵਨ ਦੇ ਅੰਦਰ ਕਈ ਵਿਸ਼ਿਆਂ ਦੇ ਉੱਤੇ ਬੱਚਿਆਂ ਨੂੰ ਪੜ੍ਹਾਇਆ, ਉਹਦੇ ਵਿੱਚ ਚਾਹੇ ਭਾਰਤੀ ਦਰਸ਼ਨ ਹੋਵੇ, ਇਤਿਹਾਸ ਹੋਵੇ, ਉਹਦੇ ਅੰਦਰ ਅਰਥ ਸ਼ਾਸਤਰ ਹੋਵੇ, ਭੂਗੋਲ ਹੋਵੇ।
ਹਿਸਾਬ ਕਿਤਾਬ ਹੋਵੇ, ਹਿੰਦੀ, ਪੰਜਾਬੀ, ਇਹ ਸਭ ਵਿਸ਼ਿਆਂ ਦੇ ਉੱਤੇ ਇਹਨਾਂ ਨੇ ਜਿਹੜੀ ਸੀ ਉਹ B O L, M O L ਦੇ ਜਿਹੜੇ ਵਿਦਿਆਰਥੀ ਸੀ ਉਹਨਾਂ ਨੂੰ ਇਹ ਪੜ੍ਹਾਉਂਦੇ ਰਹੇ ਆ ਜੀ। ਪ੍ਰੋਫੈਸਰ ਗੁਰਮੁਖ ਸਿੰਘ ਹੋਣਾਂ ਨੇ ਚਾਰ ਕਿਤਾਬਾਂ ਜਿਹੜੀਆਂ ਨੇ ਉਹ ਹਿੰਦੀ 'ਚ ਅਨੁਵਾਦ ਕੀਤੀਆਂ। ਇੱਕ ਇਹਨਾਂ ਦੀ ਮੌਲਿਕ ਰਚਨਾ ਜਿਹੜੀ ਉਰਦੂ ਦੇ ਵਿੱਚ ਛਪੀ ਸੀਗੀ, ਉਹ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਜੀਵਨ ਸੀਗਾ। ਜਦੋਂ ਟਰੰਪ ਨੇ ਸਿੱਖ ਇਤਿਹਾਸ, ਸਿੱਖ ਫਲਸਫੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਤੇ ਟਾਂਕਣ ਕੀਤਾ, ਕਿਉਂਕਿ ਇੱਕ ਅੰਗਰੇਜ਼ ਸੀ ਉਹ ਵੀ ਪ੍ਰਬੁੱਧ, ਤੇ ਉਹਦਾ ਜਵਾਬ ਦੇਣ ਵਾਸਤੇ ਮੈਕੈਲਫ ਨੂੰ ਤਿਆਰ ਕਰਨ ਦੇ ਵਿੱਚ ਪ੍ਰੋਫੈਸਰ ਗੁਰਮੁਖ ਸਿੰਘ ਹੋਣਾਂ ਦਾ ਬੜਾ ਵੱਡਾ ਯੋਗਦਾਨ ਹੈਗਾ ਜੀ। ਮੈਕਾਲਫ ਨੇ ਜਿਹੜੀ ਗੁਰੂ ਨਾਨਕ ਸਾਹਿਬ ਦੀ ਪੁਰਾਤਨ ਜਨਮ ਸਾਖੀ ਛਾਪੀ, ਉਹਦੀ ਭੂਮਿਕਾ ਹੈ ਜਿਹੜੀ ਉਹ ਪ੍ਰੋਫੈਸਰ ਗੁਰਮੁਖ ਸਿੰਘ ਹੋਣਾਂ ਨੇ ਲਿਖੀ। ਫਿਰ ਇਹਦੇ ਨਾਲ ਹੀ ਦਰਬਾਰ ਸਾਹਿਬ ਦੇ ਬਾਰੇ ਦੇ ਵਿੱਚ ਇਹਨਾਂ ਨੇ ਇੱਕ ਬੜਾ ਸ਼ਾਨਦਾਰ ਪੈਂਫਲੇਟ ਸੀਗਾ ਜਿਹੜਾ ਉਹ ਵੀ ਲਿਖਿਆ ਅੰਗਰੇਜ਼ੀ ਦੇ ਅੰਦਰ। ਇਹਨਾਂ ਨੂੰ ਅਬੂਰ ਹਾਸਲ ਸੀ ਇਹਨਾਂ ਸਾਰੀਆਂ ਜ਼ੁਬਾਨਾਂ ਦੇ ਉੱਤੇ। ਪੰਜਾਬੀ ਦੇ ਅੰਦਰ ਜਿੱਥੇ ਆਪਾਂ ਨੂੰ ਪਤਾ ਇਹਨਾਂ ਨੇ ਅਖਬਾਰ ਕੱਢੇ, ਰਸਾਲੇ ਕੱਢੇ, ਉੱਥੇ ਇਹਨਾਂ ਨੇ ਖਾਲਸਾ ਕਾਲਜ ਦੀਆਂ ਕਲਾਸਾਂ ਦੇ ਵਾਸਤੇ ਕੁਛ ਲੈਕਚਰ ਵੀ ਲਿਖ ਕੇ ਦਿੱਤੇ, ਕੁਛ ਕਿਤਾਬਚੇ ਵੀ ਆ ਜਿਹੜੇ ਉਹ ਵੀ ਇਹਨਾਂ ਨੇ ਲਿਖੇ। ਜਿੰਨਾ ਵੱਧ ਤੋਂ ਵੱਧ ਇਹ ਆਪਣੇ ਵੱਲੋਂ ਕਰ ਸਕਦੇ ਸਨ, ਓਨਾ ਇਹਨਾਂ ਨੇ ਕਾਰਜ ਕੀਤਾ ਜੀ। ਪ੍ਰੋਫੈਸਰ ਗੁਰਮੁਖ ਸਿੰਘ ਇੱਕ ਮਹਾਨ ਗੁਰਸਿੱਖ, ਪੰਥ ਰਤਨ, ਵਿੱਦਿਆ ਮਾਰਤੰਡ, ਸਿੱਖੀ ਦੇ ਲਈ ਸਮਰਪਿਤ ਜੀਵਨ ਸੀਗਾ। ਇਹੋ ਜਿਹੇ ਜੋੜੇ ਕਦੇ-ਕਦੇ ਹੀ ਸੰਸਾਰ ਦੇ ਵਿੱਚ ਆਉਂਦੇ ਆ ਜੇ। ਆਪ ਸਾਰਿਆਂ ਨੂੰ ਪ੍ਰੋਫੈਸਰ ਗੁਰਮੁਖ ਸਿੰਘ ਹੁਣਾਂ ਦੇ ਜਨਮ ਦੀਆਂ ਮੁਬਾਰਕਾਂ ਹੋਵਣ। ਉਹਨਾਂ ਦੇ ਜੀਵਨ ਨੂੰ ਪੜ੍ਹੋ, ਸੁਣੋ, ਵਿਚਾਰੋ ਤੇ ਕੋਸ਼ਿਸ਼ ਕਰੀਏ ਕਿ ਜਿਸ ਤਰ੍ਹਾਂ ਉਹ ਗੁਰਸਿੱਖ ਆਪਣਾ ਜੀਵਨ ਪੰਥ ਦੇ ਲੇਖੇ ਲਾ ਗਿਆ, ਉਸੇ ਤਰ੍ਹਾਂ ਅਸੀਂ ਵੀ ਸਮਰਪਿਤ ਹੋ ਕੇ ਆਪਣਾ ਜੀਵਨ ਗੁਰੂ ਪੰਥ ਦੇ ਲੇਖੇ ਲਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।